ਆਏ ਦਿਨ ਸਿਵਲ ਹਸਪਤਾਲ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਜਿੱਥੇ ਕਿ ਇੱਕ ਵਾਰ ਫਿਰ ਤੋਂ ਸਿਵਲ ਹਸਪਤਾਲ ਦੇ ਵਿੱਚ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਦੀ ਹੈ। ਦਰਅਸਲ ਸਿਵਲ ਹਸਪਤਾਲ ਬਰਨਾਲਾ ਦੇ ਐਮਸੀਐਚ ਸੈਂਟਰ ਵਿਖੇ ਬਣੇ ਰੈਂਪ ਤੇ ਇੱਕ ਕਈ ਦਿਨਾਂ ਪੁਰਾਣੀ ਨੌਜਵਾਨ ਦੀ ਲਾਸ਼ ਮਿਲਦੀ ਹੈ। ਜਾਣਕਾਰੀ ਅਨੁਸਾਰ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਿਵਲ ਹਸਪਤਾਲ ਤੋਂ ਸੂਚਨਾ ਮਿਲੀ ਸੀ ਕਿ ਐਮਸੀਐਚ ਸੈਂਟਰ ਦੇ ਰੈਂਪ ਤੇ ਇੱਕ ਨੌਜਵਾਨ ਦੀ ਲਾਸ਼ ਪਈ ਹੈ। ਮੌਕੇ ਤੇ ਜਦੋਂ ਪੁਲਿਸ ਵੱਲੋਂ ਉੱਥੇ ਜਾ ਕੇ ਦੇਖਿਆ ਗਿਆ ਤਾਂ ਪਤਾ ਲੱਗਾ ਕਿ ਇਹ ਲਾਸ਼ ਕਈ ਦਿਨ ਪੁਰਾਣੀ ਹੈ ਅਤੇ ਹਾਲੇ ਤੱਕ ਤਾਂ ਨੌਜਵਾਨ ਦੀ ਪਹਿਚਾਣ ਨਹੀਂ ਕੀਤੀ ਗਈ। ਸਿਵਲ ਹਸਪਤਾਲ ਬਰਨਾਲਾ ਦੇ ਡਿਊਟੀ ਅਫਸਰ ਡਾਕਟਰ ਲਿਪਸੀ ਮੋਦੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਲਾਸ਼ ਬਾਰੇ ਜਦੋਂ ਪਤਾ ਚੱਲਿਆ ਤਾਂ ਉਹਨਾਂ ਨੇ ਤੁਰੰਤ ਥਾਣਾ ਸਿਟੀ ਬਰਨਾਲਾ ਪੁਲਿਸ ਨੂੰ ਸੂਚਨਾ ਦਿੱਤੀ ਹੈ। ਲਾਸ਼ ਕਰੀਬ 20 ਤੋਂ 25 ਸਾਲ ਦੇ ਨੌਜਵਾਨ ਦੀ ਹੈ ਅਤੇ ਲਾਸ਼ ਕਈ ਦਿਨ ਪੁਰਾਣੀ ਹੈ। ਲਾਸ਼ ਨੂੰ ਮੋਰਚਰੀ ਵਿੱਚ ਫਿਲਹਾਲ ਰਖਵਾ ਦਿੱਤਾ ਗਿਆ, ਜਿੱਥੇ ਕਿ ਉਸ ਦਾ ਪੋਸਟਮਾਰਟਮ ਹੋਵੇਗਾ ਤੇ ਪੋਸਟਮਾਰਟਮ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨ ਪਤਾ ਲੱਗ ਸਕਣਗੇ।
ਐਸਏ ਸੁਖਵਿੰਦਰ ਸਿੰਘ, ਥਾਣਾ ਸਿਟੀ ਬਰਨਾਲਾ।
ਸਰ, ਅੱਜ ਜੱਚਾ ਬੱਚਾ ਵਾਰਡ ਚੋਂ ਇੱਕ ਡੈੱਡ ਬੋਡੀ ਮਿਲੀ ਹੈ, ਕਿਹੜੀ ਮੰਜ਼ਿਲ ਤੋਂ ਮਿਲੀ ਹੈ, ਕੀ ਗੱਲਬਾਤ ਹੈ?
ਇਹ ਨਾ ਇੱਕ ਸਾਨੂੰ ਪੁਲਿਸ ਇਨਫੋਰਮੇਸ਼ਨ ਗਈ ਸੀ, ਡਾਕਟਰ ਰੁੱਕਾ ਗਿਆ ਸੀ, ਅਸੀਂ ਮੌਕੇ ਤੇ ਆਏ ਹਾਂ ਤੇ ਇੱਕ ਨੌਜਵਾਨ ਲੜਕੇ ਦੀ ਬੋਡੀ ਆ, ਉਹ ਅਨਆਇਡੈਂਟੀਫਾਈਡ ਹੈ। ਉਹ ਇੱਕ ਜੱਚਾ ਬੱਚਾ ਕੇਂਦਰ ਦੇ ਰੈਂਪਰ ਤੇ ਪਈ ਸੀ। ਉਹ ਕਰੀਬ ਗਲੀ ਸੜੀ ਪਈ ਹੈ, ਕਾਫੀ ਦਿਨ ਦੀ ਹੈ, ਜਿਹਦੀ ਜਾਂਚ ਕਰਾਂਗੇ ਅਸੀਂ।
ਕਿੰਨੀ ਕੁ ਉਮਰ ਲੱਗਦੀ ਹੈ ਜੀ?
27, 26, 27 ਸਾਲ।
ਕੋਈ ਨਸ਼ੇ ਦੀ ਤਾਂ ਨਹੀਂ ਲੱਗ ਰਿਹਾ?
ਚੱਲ ਇੱਕ ਫਿਲਹਾਲ ਕੋਈ ਨਹੀਂ, ਸਾਨੂੰ ਇਹਦੀ ਜਾਂਚ ਕਰਾਂਗੇ ਵੀ ਕੀ ਕੀ ਪਰਪਸ ਹੈ।
ਹਾਂਜੀ, ਦੱਸੋ ਕੀ ਨਾਮ ਹੈ?
ਮੇਰਾ ਨਾਮ ਡਾਕਟਰ ਲਿਪਸੀ ਮੋਦੀ ਹੈ ਜੀ। ਮੈਂ ਇੱਥੇ ਸਿਵਲ ਹਸਪਤਾਲ 'ਚ ਐਜ਼ ਅ ਮੈਡੀਕਲ ਅਫਸਰ ਸੇਵਾਵਾਂ ਨਿਭਾ ਰਿਹਾ।
ਸਰ, ਜੱਚਾ ਬੱਚਾ ਕਾਰਡ ਦੇ ਵਿੱਚ ਅੱਜ ਇੱਕ ਡੈੱਡ ਬੋਡੀ ਮਿਲੀ ਹੈ, ਕਿਹੜੀ ਮੰਜ਼ਿਲ ਤੋਂ ਮਿਲੀ, ਕੀ ਗੱਲਬਾਤ ਹੈ?
ਸਰ ਜੀ, ਸਾਹਮਣੇ ਜਿਹੜਾ ਐਮਸੀਐਚ ਹਸਪੀਟਲ ਬਣਿਆ ਹੋਇਆ ਆਪਣੇ, ਉੱਥੇ ਰੈਂਪ ਦੇ ਉੱਤੇ ਇੱਕ ਬੋਡੀ ਮਿਲਣ ਦੀ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਸਾਡੇ ਸਟਾਫ ਵੱਲੋਂ, ਅਤੇ ਅਸੀਂ ਨਾਲ ਦੀ ਨਾਲ ਪੁਲਿਸ ਇਨਫੋਰਮੇਸ਼ਨ ਭੇਜੀ ਸਿਟੀ 1 ਥਾਣੇ ਦੇ ਵਿੱਚ, ਜੋ ਕਿ ਪੁਲਿਸ ਮੌਕੇ 'ਤੇ ਪਹੁੰਚੀ ਅਤੇ ਉਹਨਾਂ ਨੇ ਬੋਡੀ ਹੁਣ ਮੋਰਚਰੀ 'ਚ ਰਖਵਾ ਦਿੱਤੀ ਹੈ।
ਕਿੰਨੀ ਕੁ ਉਮਰ ਹੈ ਜੀ ਉਹਦੀ?
ਉਹਦੀ ਯੰਗ ਹੀ ਬੰਦਾ, ਅਰਾਊਂਡ 20 ਤੋਂ 25 ਸਾਲ ਦੇ ਵਿੱਚ ਵਿੱਚ ਉਮਰ ਜਾਪਦੀ ਹੈ ਉਹਦੀ।
ਕੋਈ ਨਸ਼ੇ ਦਾ ਦੀ ਲੱਗਦਾ ਜਾਂ ਵੈਸੇ?
ਇਹ ਸਾਰਾ ਕੁਝ ਜੀ ਜਿਹੜੀ ਪੋਸਟਮਾਰਟਮ ਕਰਾਂਗੇ, ਉਹਦੀ ਰਿਪੋਰਟ ਤੋਂ ਬਾਅਦ ਕਨਫਰਮ ਹੋਊਗਾ ਵੀ ਕਿਸ ਕਾਰਨ ਕਰਕੇ ਉਹਦੀ ਮੌਤ ਹੋਈ ਹੈ ਜੀ।
ਇਹ ਅੱਜ ਦੀ ਹੈ ਬੋਡੀ ਹੈ ਜਾਂ ਕੋਈ ਮਤਲਬ ਕਿ ਕੁਝ ਪੁਰਾਣੀ?
ਦੇਖੇ ਤੋਂ ਐਂ ਲੱਗਦੀ ਹੈ ਜੀ ਜਿਵੇਂ ਕਈ ਦਿਨ ਹੋ ਗਏ ਹੁੰਦੇ ਨੇ। ਬਾਕੀ ਸਾਰਾ ਕੁਝ ਇਹ ਪੋਸਟਮਾਰਟਮ ਦੀ ਜਾਂਚ ਕਰਨ ਤੋਂ ਬਾਅਦ ਜਾਣਕਾਰੀ ਪ੍ਰਾਪਤ ਹੋਊਗੀ।